ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ। ਤੇ ਇੱਕ ਨਾ ਤੁਹਾਨੂੰ ਮੈਂ ਚੀਜ਼ ਦਿਖਾ ਰਿਹਾ, ਜਿਵੇਂ ਇਹ ਦੇਖੋ ਕਿੰਨੇ ਜਿਹੜੇ ਪੰਛੀ ਆ, ਜਾਨਵਰ ਆ, ਇਹ ਰਲ ਮਿਲ ਕੇ ਜਿਹੜਾ ਆਪਣਾ ਚੋਗਾ ਜਾਂ ਖਾਣਾ ਪੀਣਾ ਖਾ ਰਹੇ ਆ। ਤੇ ਇਹਨਾਂ ਦੇ ਵਿੱਚ ਦੇਖੋ ਬਹੁਤ ਏਕਾ ਹੈ ਨਾ। ਤੇ ਆਪਣੇ ਇਨਸਾਨਾਂ ਦੇ ਵਿੱਚ ਮੈਂ ਕਹਿੰਦਾ ਜਿਹੜਾ ਏਕਾ ਖਾਣ ਪੀਣ ਦੇ ਵਿੱਚ ਉਹ ਖਤਮ ਹੁੰਦਾ ਜਾ ਰਿਹਾ। ਤੇ ਇਹ ਦੇਖੋ ਰਲ ਮਿਲ ਕੇ ਜਿਹੜਾ ਆਪਣਾ ਪੇਟ ਪੂਜਾ ਕਰ ਰਹੇ ਨੇ। ਤੇ ਕਿੰਨੇ ਤਰ੍ਹਾਂ ਦੇ ਪੰਛੀ ਨੇ, ਕਿੰਨੀਆਂ ਕਾਟਮਾਂ ਤੇ ਤੋਤੇ ਵੀ ਐ ਇੱਥੇ, ਘੁੱਗੀਆਂ, ਗਟਾਰਾਂ ਤੇ ਮਗਰਿਆਬੀਆਂ ਤੇ ਹੋਰ ਵੀ ਚਿੜੀਆਂ ਨਿੱਕੀਆਂ ਨਿੱਕੀਆਂ। ਤੇ ਇਹ ਇੱਕ ਵੀਡੀਓ ਤੁਹਾਨੂੰ ਸੁਨੇਹਾ ਹੀ ਆ ਵੀ ਯਾਰ ਆਪਾਂ ਨੂੰ ਵੀ ਜਿਹੜਾ ਇਨਸਾਨਾਂ ਨੂੰ ਵੀ ਰਲ ਮਿਲ ਕੇ ਇਦਾਂ ਹੀ ਖਾਣਾ ਚਾਹੀਦਾ ਤੇ ਰਲ ਕੇ ਰਹਿਣਾ ਚਾਹੀਦਾ। ਤੇ ਇਹ ਦੇਖੋ ਇੱਕ ਮਿਸਾਲ ਆ ਵੀ ਜਿਹੜਾ ਰਲ ਕੇ ਆਪਣਾ ਚੋਗਾ ਪਾਣੀ ਖਾ ਰਿਹਾ। ਤੇ ਇੱਕ ਗੱਲ ਹੋਰ ਵਧੀਆ, ਜਿਵੇਂ ਅੱਜ ਕੱਲ੍ਹ ਕਹਿ ਦਿੰਦੇ ਆ ਵੀ ਯਾਰ ਪੰਛੀਆਂ ਨੂੰ ਨਕਾਰਾ ਨਾ ਬਣਾਓ ਤੇ ਉਹਦੇ ਲਈ ਤੁਸੀਂ ਚੋਗਾ ਪਾਣੀ ਨਾ ਪਾਓ। ਪਰ ਜੇ ਇਹ ਚੋਗਾ ਪਾਣੀ ਨਾ ਪਾਉਣ ਤਾਂ ਯਾਰ ਖਾਣ ਵੀ ਕਿੱਥੋਂ? ਕਿਉਂਕਿ ਇੱਕ ਗੱਲ ਆ, ਚੋਗਾ ਪਾਣੀ ਜਿਹੜੇ ਪਾਉਂਦੇ ਨੇ ਬਹੁਤ ਵਧੀਆ ਗੱਲ ਆ, ਇਹ ਆਪਾਂ ਨੂੰ ਪਾਉਣਾ ਵੀ ਚਾਹੀਦਾ। ਪਰ ਇਹ ਜਿਹੜਾ ਚੋਗਾ ਪਾਣੀ ਪਾਇਆ ਕਿਸੇ ਆਲ੍ਹਣੇ ਦੇ ਵਿੱਚ ਨਹੀਂ ਪਾਇਆ, ਕਿਸੇ ਹੋਰ ਨਹੀਂ ਪਾਇਆ, ਇੱਕ ਜਗ੍ਹਾ ਤੇ ਪਾਇਆ। ਇਹ ਪਤਾ ਨਹੀਂ ਵੱਖ-ਵੱਖ ਥਾਵਾਂ ਤੋਂ ਜਿਹੜੇ ਆ ਕੇ ਪੰਛੀ ਆਪ ਚੁਗਦੇ ਨੇ, ਠੀਕ ਹੈ ਨਾ। ਇੱਕ ਜਗ੍ਹਾ ਤੇ ਪਾ ਦਾਂਗੇ ਤਾਂ ਉਹਦੀ ਕੋਈ ਐਡੀ ਸਮੱਸਿਆ ਨਹੀਂ ਹੁੰਦੀ। ਤੇ ਇਹ ਆਪ ਆ ਕੇ ਜਿਹੜਾ ਦਾਣਾ ਪਾਣੀ ਆ ਚੁਗਦੇ ਨੇ। ਤੇ ਆਪਾਂ ਨੂੰ ਜਿਹੜਾ ਇਹਨਾਂ ਦੇ ਆਲ੍ਹਣਿਆਂ ਦੇ ਵਿੱਚ ਨਹੀਂ ਪਾਉਣਾ ਚਾਹੀਦਾ ਚੋਗਾ, ਉਹ ਮੈਂ ਵੀ ਮੰਨਦਾ। ਤੇ ਇਹ ਪਤਾ ਨਹੀਂ ਕਿੱਥੇ ਕਿੱਥੇ ਰਹਿੰਦੇ ਨੇ, ਹਨਾ। ਤੇ ਦੂਰੋਂ ਦੂਰੋਂ ਆ ਕੇ ਜੇ ਇੱਕ ਜਗ੍ਹਾ ਤੇ ਚੋਗਾ ਪਿਆ ਹੁੰਦਾ ਤਾਂ ਉਹਨਾਂ ਨੂੰ ਪਤਾ ਹੁੰਦਾ ਵੀ ਇੱਥੇ ਜਿਹੜਾ ਚੋਗਾ ਪਾਇਆ ਵਾ ਤੇ ਅਸੀਂ ਜਾ ਕੇ ਚੁਗਣਾ। ਤੇ ਇਹ ਇੱਥੇ ਪਾਣੀ ਦਾ ਪ੍ਰਬੰਧ ਵੀ ਕੀਤਾ ਵਾ ਤੇ ਚੋਗੇ ਦਾ ਵੀ ਆ। ਕਿੰਨੇ ਪੰਛੀ ਆ ਜਿਹੜਾ ਜਾਨਵਰ ਨੇ ਜਿਹੜੇ ਆ ਰਲ ਮਿਲ ਕੇ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਇਹ ਆਪਣਾ ਪੇਟ ਪੂਜਾ ਕਰ ਰਹੇ ਆ, ਖਾ ਰਹੇ ਆ ਚੋਗਾ ਪਾਣੀ। ਤੇ ਇੰਨੀ ਧੁੰਦ ਆ, ਧੁੰਦ ਦੇ ਵਿੱਚ ਦੇਖੋ ਵੀ ਹਨਾ ਬਹੁਤ ਮੁਸ਼ਕਲ ਹੋ ਜਾਂਦਾ ਪੰਛੀਆਂ ਦਾ, ਜਾਨਵਰਾਂ ਦਾ। ਤੇ ਇਹਨਾਂ ਨੂੰ ਵੀ ਖਾਣਾ ਪਾਣੀ ਚਾਹੀਦਾ ਯਾਰ। ਤੇ ਜੇ ਆਪਾਂ ਕਿਤੇ ਪਾ ਵੀ ਦੇਵਾਂਗੇ ਇੱਕ ਜਗ੍ਹਾ ਤੇ ਤਾਂ ਕੋਈ ਵੱਡੀ ਗੱਲ ਨਹੀਂ। ਤੇ ਚੋਗਾ ਪਾਣੀ ਹਰੇਕ ਛੱਤ ਤੇ ਜਾਂ ਕਿਤੇ ਆਪਾਂ ਨੂੰ ਪਾਉਣਾ ਚਾਹੀਦਾ, ਕਿਉਂਕਿ ਠੰਡ ਦੇ ਵਿੱਚ ਆਪਾਂ ਤਾਂ ਕੋਈ ਹੀਲਾ ਵਸੀਲਾ ਜਿਹੜਾ ਦਾਣੇ ਪਾਣੀ ਦਾ, ਰੋਟੀ ਪਾਣੀ ਦਾ, ਭੋਜਨ ਦਾ ਕਰ ਲੈਂਦੇ ਆ, ਪਰ ਇਹਨਾਂ ਨੂੰ ਜਿਹੜਾ ਹੈਗਾ ਕਿੰਨਾ ਮੁਸ਼ਕਲ ਆ ਹਨਾ। ਤੇ ਇੱਕ ਜਗ੍ਹਾ ਤੇ ਆਪਾਂ ਪਾ ਦੇਵਾਂਗੇ, ਕੋਈ ਵੱਡੀ ਗੱਲ ਨਹੀਂ। ਚੋਗਾ ਪਾਣੀ ਆਪਾਂ ਨੂੰ ਸਾਰਿਆਂ ਨੂੰ ਪਾਉਣਾ ਚਾਹੀਦਾ। ਤੇ ਐਂ ਤਾਂ ਬਹੁਤ ਗੱਲਾਂ ਨੇ ਜਿਹੜੀਆਂ ਕਹਿਣ ਵਾਲੀਆਂ ਨੇ ਹਨਾ, ਆਪਾਂ ਕਹਿ ਵੀ ਸਕਦੇ ਹਾਂ। ਜਿਵੇਂ ਹੁਣ ਅੰਗਰੇਜ਼ ਕਹਿ ਦਿੰਦੇ ਆ ਵੀ ਯਾਰ ਇਹਨਾਂ ਨੂੰ ਲੇਜ਼ੀ ਨਾ ਬਣਾਓ ਤੇ ਚੋਗਾ ਪਾਣੀ ਨਾ ਪਾਓ, ਪਰ ਇੱਕ ਜਗ੍ਹਾ ਤੇ ਪਾ ਦਾਂਗੇ, ਪਤਾ ਨਹੀਂ ਹੁਣ ਕਿੱਥੋਂ ਕਿੱਥੋਂ ਆ ਕੇ ਜਿਹੜੇ ਆ ਚੋਗਾ ਪਾਣੀ ਆ ਚੁਗਦੇ ਆ। ਤੇ ਆਪਾਂ ਨੂੰ ਆਲ੍ਹਣਿਆਂ ਦੇ ਵਿੱਚ ਨਹੀਂ ਪਾਉਣਾ ਚਾਹੀਦਾ ਇਹਨਾਂ ਦੇ, ਜਿੱਥੇ ਜਮ੍ਹਾਂ ਰਹਿੰਦੇ ਆ।
ਉਹ ਮੈਂ ਵੀ ਮੰਨਦਾ ਵੀ ਉੱਥੇ ਨਹੀਂ ਪਾਉਣੀ ਚਾਹੀਦਾ ਤੇ ਦੂਰ ਪਾਓ, ਖੁੱਲ੍ਹੀ ਜਗ੍ਹਾ ਤੇ ਪਾਓ, ਛੱਤ ਤੇ ਪਾਓ, ਦੂਰੋਂ ਦੂਰੋਂ ਆ ਕੇ ਜਿਹੜੇ ਆਪ ਇਹ ਚੋਗਾ ਪਾਣੀ ਚੁਗਣ। ਇਹ ਤੁਸੀਂ ਦੇਖੋ ਕਾਟੋਆਂ, ਹੋਰ ਮਗਰਿਆਬੀਆਂ, ਕਿੰਨੇ ਜਾਨਵਰ ਨੇ, ਤੋਤੇ ਨੇ, ਘੁੱਗੀਆਂ ਨੇ ਤੇ ਸਾਰੇ ਦੇਖ ਲਓ ਰਲ ਮਿਲ ਕੇ ਆਪਣਾ ਚੋਗਾ ਜਿਹੜਾ ਖਾ ਰਹੇ ਨੇ, ਚੁਗ ਰਹੇ ਨੇ। ਤੇ ਇੰਨੀ ਠੰਡ ਦੇ ਵਿੱਚ ਜਾਂ ਧੁੰਦ ਦੇ ਵਿੱਚ ਇਹ ਹੋਰ ਲੱਭਣ ਵੀ ਕਿੱਥੋਂ, ਕਿਉਂਕਿ ਕਣਕ ਦੇ ਵਿੱਚ ਜਾਣਗੇ, ਕਣਕ ਵੀ ਦੇਖੋ ਕਿੰਨੀ ਤਰੇਲ ਪਈ ਵੀ ਹੈ ਨਾ ਤੇ ਗਿੱਲੀ ਪਈ ਆ, ਤੇ ਉਹਦੇ ਵਿੱਚ ਵੜਨਗੇ ਤਾਂ ਇਹਨਾਂ ਦੇ ਮੈਂ ਕਹਿੰਦਾ ਹੋਰ ਵੀ ਨੁਕਸਾਨ ਹੋਊਗਾ ਇਹਨਾਂ ਦਾ। ਤੇ ਜਿੱਥੋਂ ਇਹਨਾਂ ਨੂੰ ਜਗ੍ਹਾ ਤੋਂ ਸਹੀ ਮਿਲਦਾ, ਸੇਫ ਮਿਲਦਾ ਹੈ ਨਾ, ਤੇ ਉੱਥੋਂ ਇਹ ਜਿਹੜਾ ਚੋਗਾ ਪਾਣੀ ਆਪਦਾ ਚੁਗਦੇ ਨੇ। ਤੇ ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ।